ਸੂਬੇ ਭਰ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਦੀ ਤਰੀਕ ਦਾ ਐਲਾਨ ਹੋ ਚੁੱਕਾ ਹੈ। ਹਰੇਕ ਪਾਰਟੀ ਆਪਣੇ ਯੋਗ ਉਮੀਦਵਾਰਾਂ ਨੂੰ ਚੋਣ ਮੈਦਾਨ ਵਿੱਚ ਉਤਾਰ ਰਹੀ ਹੈ ਅਤੇ ਕੁਝ ਹਲਕਿਆਂ ਵਿੱਚ ਚੋਣਾਂ ਜਿੱਤਣ ਨੂੰ ਲੈ ਕੇ ਸਿਆਸੀ ਪਾਰਟੀਆਂ ਦਾ ਆਪਸ ਵਿੱਚ ਸਮਝੌਤਾ ਵੀ ਹੋ ਰਿਹਾ ਹੈ। ਲੇਕਿਨ ਵਿਧਾਨ ਸਭਾ ਹਲਕਾ ਫਿਲੌਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਕਾਂਗਰਸ ਦੀ ਗੁੱਟਬੰਦੀ ਖੁੱਲ੍ਹ ਕੇ ਜੱਗ ਜ਼ਾਹਰ ਹੋ ਰਹੀ ਹੈ, ਜਿੱਥੇ ਹਲਕਾ ਫਿਲੌਰ ਤੋਂ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਵੱਲੋਂ ਫਿਲੌਰ ਵਿਖੇ ਮੀਟਿੰਗਾਂ ਕਰਕੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਚੋਣਾਂ ਲੜਨ ਦੇ ਚਾਹਵਾਨਾਂ ਤੋਂ ਨਾਮ ਲਏ ਜਾ ਰਹੇ ਹਨ। ਉੱਥੇ ਹੀ ਸੋਮਵਾਰ ਨੂੰ ਗੁਰਾਇਆ ਵਿਖੇ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦੇ ਸਪੁੱਤਰ ਨਵਜੀਤ ਸਿੰਘ ਵੱਲੋਂ ਇੱਕ ਪੈਲਸ ਵਿੱਚ ਮੀਟਿੰਗ ਕਰਕੇ ਵੱਖ-ਵੱਖ ਪਿੰਡਾਂ ਤੋਂ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਲੜਨ ਵਾਲੇ ਉਮੀਦਵਾਰਾਂ ਤੇ ਹੋਰ ਪਤਵੰਤਿਆਂ ਨੂੰ ਸੱਦ ਕੇ ਮੀਟਿੰਗ ਕਰਕੇ ਨਾਮ ਲਏ ਗਏ। ਇਸ ਮੀਟਿੰਗ ਵਿੱਚ ਕਾਂਗਰਸ ਦੇ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਗੈਰ ਹਾਜ਼ਰ ਰਹੇ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਕਾਂਗਰਸ ਵਿੱਚ ਗੁੱਟਬਾਜ਼ੀ ਹਾਵੀ ਹੈ। ਅਜਿਹੇ ਹਾਲਾਤਾਂ ਵਿੱਚ ਕਿਸ ਤਰ੍ਹਾਂ ਨਾਲ ਕਾਂਗਰਸ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਚੋਣਾਂ ਲੜਨ ਵਾਲੇ ਉਮੀਦਵਾਰਾਂ ਵਿੱਚ ਹੌਸਲਾ ਅਫਜ਼ਾਈ ਕਰੇਗੀ, ਇਹ ਸਵਾਲ ਜ਼ਰੂਰ ਉੱਠ ਰਹੇ ਹਨ। ਇਸ ਬਾਰੇ ਜਦੋਂ ਨਵਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਅਤੇ ਗੁੱਟਬੰਦੀ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਆਪਣੇ ਪਿਤਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦੇ ਸੈਸ਼ਨ ਕਰਕੇ ਆਏ ਹਨ। ਜਲੰਧਰ ਦੇ 9 ਵਿਧਾਨ ਸਭਾ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਪਿਆਰ ਬਖਸ਼ਦੇ ਹੋਏ ਇੱਥੋਂ ਮੈਂਬਰ ਪਾਰਲੀਮੈਂਟ ਬਣਾਇਆ ਹੈ। ਨਕੋਦਰ ਵਿੱਚ ਬਸਪਾ ਅਤੇ ਕਾਂਗਰਸ ਦੇ ਹੋਏ ਸਮਝੌਤੇ ਤੋਂ ਬਾਅਦ ਵਿਧਾਨ ਸਭਾ ਹਲਕਾ ਫਿਲੌਰ ਵਿੱਚ ਕਿਸੇ ਪਾਰਟੀ ਨਾਲ ਸਮਝੌਤੇ ਦੀ ਗੱਲ ਪੁੱਛੇ ਜਾਣ ਤੇ ਉਨ੍ਹਾਂ ਕਿਹਾ ਕਿ ਉਹਨਾਂ ਨੂੰ ਕਿਸੇ ਦੇ ਸਮਝੌਤੇ ਬਾਰੇ ਨਹੀਂ ਪਤਾ। ਵਿਧਾਨ ਸਭਾ ਹਲਕਾ ਫਿਲੌਰ ਵਿੱਚ ਕਾਂਗਰਸ ਮਜ਼ਬੂਤ ਹੈ, ਇੱਥੇ ਸਮਝੌਤੇ ਦੀ ਲੋੜ ਨਹੀਂ ਪਵੇਗੀ। ਪਰ ਅੱਜ ਦੀ ਮੀਟਿੰਗ 'ਚ ਨਾ ਤਾਂ ਮੌਜੂਦਾ ਕਾਂਗਰਸ ਦੇ ਵਿਧਾਇਕ, ਨਾ ਹੀ ਬਲਾਕ ਦੇ ਪ੍ਰਧਾਨ ਹਾਜ਼ਰ ਸਨ। ਅਜਿਹੇ ਵਿੱਚ ਦੋ ਧੜਿਆਂ ਵਿੱਚ ਕਾਂਗਰਸ ਵੰਡੀ ਹੋਈ ਨਜ਼ਰ ਆ ਰਹੀ ਹੈ, ਜਿਸ ਦਾ ਖਮਿਆਜਾ ਇਹਨਾਂ ਚੋਣਾਂ ਵਿੱਚ ਕਾਂਗਰਸ ਨੂੰ ਭੁਗਤਣਾ ਪੈ ਸਕਦਾ ਹੈ। ਫੋਟੋ 1 ਮੁਨੀਸ਼ 102 ਗੁਰਾਇਆ 'ਚ ਕਾਂਗਰਸੀ ਵਰਕਰਾਂ ਨਾਲ ਮੀਟਿੰਗ ਦੌਰਾਨ ਨਵਜੀਤ ਸਿੰਘ।
ਮੀਟਿੰਗ ਦਾ ਮੇਨ ਮਕਸਦ ਸੀ ਵੀ ਅੱਗੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਆ ਰਹੀਆਂ, ਤਾਂ ਉਹਦੇ ਰਿਗਾਰਡਿੰਗ ਅਸੀਂ ਚਾਹ ਰਹੇ ਸੀਗੇ ਵੀ ਜਿਹੜੇ ਸਾਡੇ ਚਾਹਵਾਨ ਕੈਂਡੀਡੇਟ ਹੈ ਉਹ ਸਾਨੂੰ ਸੰਪਰਕ ਕਰ ਰਹੇ ਸੀ, ਤਾਂ ਅਸੀਂ ਅੱਜ ਉਹਨਾਂ ਨੂੰ ਚਾਹਵਾਨ ਕੈਂਡੀਡੇਟਸ ਦੇ ਨਾਮ ਲੈਣ ਆਏ ਹਾਂ ਵੀ ਜਿਹੜੇ ਅੱਗੇ ਇਲੈਕਸ਼ਨ ਲੜਨਾ ਚਾਹੁੰਦੇ।
ਕਿੰਨੇ ਕੁ ਹਲੇ ਤੱਕ ਜੀ ਆਏ ਆ ਸਾਹਮਣੇ ਨਾਮ?
ਦੇਖੋ, ਹਜੇ ਸਾਰੇ ਅੱਜ ਪਿੰਡ ਇਕੱਠੇ ਹੋਏ ਆ, ਅੱਜ ਸਾਡੀ ਪਹਿਲੀ ਮੀਟਿੰਗ ਸੀਗੀ, ਤਾਂ ਹਰ ਨੇ ਕਿਹਾ ਹੈ ਵੀ ਆਪਣੇ ਆਪਣੇ ਪਿੰਡ ਜਾ ਕੇ ਅਸੀਂ ਡਿਸਕਸ਼ਨ ਕਰਾਂਗੇ ਤੇ ਉਹਦੇ ਡਿਸਕਸ਼ਨ 'ਚੋਂ ਜੋ ਨਤੀਜਾ ਆਊਗਾ ਅਸੀਂ ਉਹਦੇ ਤੇ ਇਲੈਕਸ਼ਨ ਲੜਾਂਗੇ।
4 ਤਰੀਕ ਤੱਕ ਨੋਮੀਨੇਸ਼ਨ ਦੀ ਡੇਟ ਹੈਗੀ ਹੈ ਜੀ?
ਹਾਂਜੀ।
ਅੱਜ 1 ਤਰੀਕ
ਤਾਂ ਇਹ ਤਾਂ ਇੱਕ ਦਿਨ 'ਚ ਡਿਸਾਈਡ ਹੋ ਜਾਂਦੇ ਨੇ, ਜਿਹੜੇ ਚਾਹਵਾਨ ਹੁੰਦੇ ਆ ਉਹਨਾਂ ਨੇ ਤਾਂ ਆ ਹੀ ਜਾਣਾ।
ਅੱਜ ਕੋਈ ਕੈਂਡੀਡੇਟ ਕਲੀਅਰ ਹੋਇਆ?
ਕਲੀਅਰ ਜਦ ਤੱਕ ਦੇਖੋ, ਅਸੀਂ ਅੱਜ ਉਹਨਾਂ ਨੂੰ ਕਿਹਾ ਹੈ, ਜਿਹੜੇ ਬੰਦੇ ਚਾਹਵਾਨ ਸੀਗੇ, ਵੀ ਤੁਸੀਂ ਆਪਣੇ ਆਪਣੇ ਪਿੰਡਾਂ 'ਚ ਜਾਓ, ਆਪਣੇ ਆਪਣੇ ਮੋਹਤਬਾਰ ਬੰਦਿਆਂ ਨਾਲ ਗੱਲ ਕਰੋ। ਉੱਥੇ ਸਾਡੇ ਜਿਹੜੇ ਕਾਂਗਰਸ ਬੰਦੇ ਆ, ਵੀ ਜੀ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਜੇ ਅਗਲੇ ਸਾਰੇ ਉਸ ਬੰਦੇ ਨੂੰ ਸਹਿਮਤ ਹੁੰਦੇ ਆ ਤਾਂ ਹੀ ਅਸੀਂ ਇਹ ਇਲੈਕਸ਼ਨ ਤਾਂ ਥੱਲੇ ਲੋਕਾਂ ਨੇ ਜਿਤਾਣੀ ਹੈ, ਜਿਹਦੇ ਤੇ ਲੋਕ ਸਹਿਮਤ ਹੋਣਗੇ ਅਸੀਂ ਉਹਦੇ ਨਾਲ ਹੈ। ਅਸੀਂ ਇੱਥੋਂ ਡਿਕਲੇਅਰ ਕਰ ਦਈਏ ਤਾਂ ਲੋਕ ਕਹਿਣਗੇ ਪੁੱਛਿਆ ਨਹੀਂ। ਸੋ ਅੱਜ ਉਹਨਾਂ ਨੂੰ ਪਿੰਡਾਂ 'ਚ ਕਿਹਾ ਵੀ ਤੁਸੀਂ ਜਾ ਕੇ ਆਪਣੇ ਪਿੰਡਾਂ ਦੇ ਵਿੱਚ ਬੰਦੇ ਡਿਸਾਈਡ ਕਰੋ।
ਨਕੋਦਰ ਦੇ ਵਿੱਚ ਜਿਵੇਂ ਅਲਾਈਅੰਸ ਹੋ ਗਿਆ ਕਾਂਗਰਸ ਦਾ ਬਸਪਾ ਦੇ ਨਾਲ, ਕੀ ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਵੀ ਕੋਈ ਗੱਲਬਾਤ ਇੱਦਾਂ ਚੱਲਦੀ ਹੈ ਅਲਾਈਅੰਸ ਦੀ?
ਜੀ, ਮੈਨੂੰ ਅਲਾਇੰਸ ਦਾ ਪਤਾ ਨਹੀਂ ਹੈ ਵੀ ਅਲਾਇੰਸ ਹੋਇਆ ਜਾਂ ਨਹੀਂ ਹੋਇਆ। ਸੋ ਅਲਾਇੰਸ ਇਹ ਬਸਪਾ ਤੇ ਕਾਂਗਰਸ ਦੇ ਤਾਂ ਉੱਪਰਲੇ ਲੈਵਲ ਦੇ ਅਲਾਇੰਸ ਹੈ। ਮੈਨੂੰ ਥੱਲੇ ਹੋਇਆ ਕਿ ਨਹੀਂ, ਇਹ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਸਾਡੀ ਆਪਣੀ ਕਾਂਗਰਸ ਪਾਰਟੀ ਇੱਥੇ ਸਟਰੋਂਗ ਹੈ, ਸੋ ਅਸੀਂ ਆਪਣੇ ਬੰਦੇ ਪਹਿਲਾਂ ਲੱਭਣ ਦੀ ਕੋਸ਼ਿਸ਼ ਕਰਾਂਗੇ।
ਪਰ
ਕੱਲ ਵਿਕਰਮ ਚੌਧਰੀ ਨੇ ਮੀਟਿੰਗ ਕੀਤੀ ਆ, ਉਹ ਵੀ ਟਿਕਟਾਂ ਦੇ ਰਹੇ ਆ ਕਾਂਗਰਸ ਦੀਆਂ ਤੇ ਅੱਜ ਤੁਸੀਂ ਕਰ ਰਹੇ ਆ।
ਚਲੋ, ਜਿਹੜਾ ਬੰਦਾ ਟਿਕਟ ਤਾਂ ਕਾਂਗਰਸ ਨੇ ਦੇਣੀ ਹੈ, ਜਿਹਨੂੰ ਕਾਂਗਰਸ ਟਿਕਟ ਦਊਗੀ ਉਹ ਇਲੈਕਸ਼ਨ ਲੜੇਗਾ।
ਜਿਵੇਂ ਤੁਸੀਂ ਅੱਜ ਇੱਥੇ ਮੀਟਿੰਗ ਕੀਤੀ ਹੈ ਜੀ, ਕਿਸੇ ਨੇ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਹੋਣਾ ਦੇ ਹੁਕਮ ਹੋਵੇ ਜਾਂ ਇੱਥੇ ਤੁਹਾਡੇ ਸਿਟਿੰਗ ਜਿਹੜੇ ਐਮਐਲਏ ਇੱਥੇ ਹੈਗੇ ਆ ਜੀ, ਉਹ ਅੱਜ ਗੈਰ ਹਾਜ਼ਰ ਹੈ ਜੀ।
ਨਹੀਂ, ਸਾਡੇ ਸਿਟਿੰਗ ਐਮਪੀ ਸਾਡੇ ਹੈਗੇ ਆ, ਮੈਂ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਆਇਆ। ਸੋ ਸਿਟਿੰਗ ਐਮਪੀ ਅੱਜ ਤੁਹਾਨੂੰ ਪਤਾ ਸੈਸ਼ਨ ਚੱਲ ਪਿਆ, ਉਹ ਉੱਥੇ ਬਿਜ਼ੀ ਹੈ ਤਾਂ ਨਹੀਂ ਉਹ ਆ ਸਕੇ, ਤਾਂ ਮੈਂ ਐਜ਼ ਸਿਟਿੰਗ ਐਮਪੀ ਦੇ ਗੈਰ ਉਸ 'ਚ ਆਇਆ ਗੈਰ।
ਐਮਐਲਏ ਗੈਰ ਹਾਜ਼ਰ ਹੈ ਜੀ।
ਨਹੀਂ, ਐਮਐਲਏ ਗੈਰ ਹਾਜ਼ਰ ਹੈ ਤਾਂ ਐਮਐਲਏ ਆਪਣੀ ਮੀਟਿੰਗਾਂ ਕਰ ਰਿਹਾ। ਅਸੀਂ ਐਜ਼ ਅ ਸਿਟਿੰਗ ਐਮਪੀ ਨੇ ਵੀ, ਉਹਨਾਂ ਕੋਲ 9 ਹਲਕੇ ਆ, ਉਹਨਾਂ ਨੇ ਵੀ ਦੇਖਣਾ ਆਪਣਾ ਆਪਣਾ ਸਾਡਾ ਬੰਦਾ ਕਿੱਥੋਂ ਲੜਨਾ।
ਤੇ ਲੱਗਦਾ ਨਾ ਕਿਤੇ ਨਾ ਕਿਤੇ ਇਹ ਨੁਕਸਾਨ ਪਾਰਟੀ ਨੂੰ ਹੋਊਗਾ ਜੀ, ਜੇ ਆਪਾਂ ਆਪਸ ਦੇ ਵਿੱਚ ਦੋ ਧੜੇ ਇਹਦੇ ਵਿੱਚ।
ਨਹੀਂ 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 ਹੈ, ਮੈਂ ਤਾਂ ਤੁਹਾਨੂੰ ਦੱਸ ਰਿਹਾ, ਪਾਰਟੀ ਨੇ ਤਾਂ ਕਾਂਗਰਸ ਤੋਂ ਇਲੈਕਸ਼ਨ ਲੜਨੀ ਹੈ, ਤਾਂ ਕਾਂਗਰਸ ਤੋਂ ਹੀ ਅਸੀਂ ਵੀ ਕਾਂਗਰਸ ਤੋਂ ਹੀ ਲੜਾਣੀ, ਹੋਰ ਕਿਹਦੇ ਤੋਂ ਲੜਾਣੀ? ਤਾਂ ਕਾਂਗਰਸ ਨੂੰ ਕਿਹਦਾ ਨੁਕਸਾਨ ਹੋਣਾ?
ਜੇ ਚੌਧਰੀ ਸਾਹਿਬ ਨੇ ਐਮਐਲਏ ਕੈਂਡੀਡੇਟ ਖੜੇ ਕੀਤੇ, ਤੁਸੀਂ ਵੀ ਕਰ ਲਿਓ ਉੱਥੋਂ, ਇੱਕ ਜਗ੍ਹਾ ਦੋ ਹੋ ਗਏ।
ਨਹੀਂ, ਐਦਾਂ ਦੋ ਕਿੱਦਾਂ ਖੜ ਦੂੰਗੇ? ਟਿਕਟ ਤਾਂ ਪਾਰਟੀ ਨੇ ਇੱਕ ਨੂੰ ਦੇਣੀ ਹੈ, ਤਾਂ ਕਾਂਗਰਸ ਦੇ ਹੀ ਬੰਦੇ ਲੜਾ ਰਹੇ ਹਾਂ ਅਸੀਂ, ਕੋਈ ਉਹ ਨਹੀਂ ਹੈ ਕਾਂਗਰਸ।
ਪਰ ਲੱਗਦਾ ਨਹੀਂ ਮੈਸੇਜ ਗਲਤ ਜਾ ਰਿਹਾ ਜੀ, ਜੇ ਆਪਸ ਦੇ ਵਿੱਚ ਇਕੱਠੇ ਇਕੱਠ ਨਹੀਂ ਦੇਖ ਰਹੇ ਤੁਹਾਡਾ।
ਵੀਰੇ, ਮੈਨੂੰ ਦੱਸੋ ਮੈਸੇਜ ਕਿੱਦਾਂ ਗਲਤ ਜਾ ਰਿਹਾ?
ਜਦੋਂ ਹੁਣ ਇੱਥੇ ਹਲਕਾ ਫਿਲੌਰ ਦਾ ਮੀਟਿੰਗ ਹੈ ਜੀ, ਪਰ ਐਮਐਲਏ ਗੈਰ ਹਾਜ਼ਰ ਹੈ ਜੀ ਇੱਥੇ,
ਹਾਂਜੀ, ਨਹੀਂ, ਹੁਣ ਐਮਐਲਏ ਗੈਰ ਹਾਜ਼ਰ ਹੈ ਤਾਂ ਮੈਂ ਉਹਨਾਂ ਦਾ ਤਾਂ ਉਹ ਨਹੀਂ ਲੈ ਸਕਦਾ ਵੀ ਉਹਨਾਂ ਦੀ ਗਰੰਟੀ ਨਹੀਂ ਲੈ ਸਕਦਾ, ਮੈਂ ਤਾਂ ਆਪਣੀ ਲੈ ਸਕਦਾ। ਐਜ਼ ਅ ਐਮਪੀ ਅਸੀਂ ਇਸ ਹਲਕੇ ਦੇ ਵਿੱਚ ਆਏ ਹਾਂ, ਸਾਡਾ ਇਹ ਹਲਕਾ ਹੈ। ਜਦੋਂ 2024 ਦੀਆਂ ਵੋਟਾਂ ਹੋਈਆਂ ਸੀਗੀਆਂ ਤਦੋਂ ਅਸੀਂ ਇਸ ਹਲਕੇ ਨੂੰ ਦੇਖਿਆ ਸੀਗਾ, ਤਾਂ ਅੱਜ ਉਹ ਲੋਕਾਂ ਨੇ ਸਾਨੂੰ ਜਿਤਾਇਆ ਇੱਥੇ, ਵਰਕਰਾਂ ਨੇ। ਲੀਡਰ ਤਾਂ ਚਲੇ ਗਏ ਸੀਗੇ ਉਸ ਸਮੇਂ ਪਾਰਟੀ 'ਚੋਂ, ਤਾਂ ਤਦ ਵਰਕਰਾਂ ਨੇ ਜਿਤਾਇਆ। ਹੁਣ ਵਰਕਰ ਕਹਿੰਦੇ ਆ ਜੀ ਅੱਜ ਸਾਡੀ ਵਰਕਰ ਤਕੜਾ ਹੋਣਾ ਚਾਹੁੰਦਾ, ਕੋਈ ਬਲਾਕ ਸੰਮਤੀ ਲੜਨਾ ਚਾਹੁੰਦਾ, ਕੋਈ ਜ਼ਿਲ੍ਹਾ ਪ੍ਰੀਸ਼ਦ ਲੜਨਾ ਚਾਹੁੰਦਾ, ਤਾਂ ਉਹ ਕਹਿੰਦਾ ਜੀ ਅੱਜ ਸਾਡੀ ਵਾਰੀ ਹੈ, ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ। ਤਾਂ ਅਸੀਂ ਅੱਜ ਉਹਨਾਂ ਨਾਲ ਗੱਲ ਕਰਨ ਆਏ ਹਾਂ, ਜਿਹੜੇ ਉਹਨਾਂ ਦੀ ਚਾਹਵਾਨ ਹੈ ਅਸੀਂ ਉਹਨਾਂ ਦੇ ਅੱਗੇ ਨਾਮ ਭੇਜਾਂਗੇ।
ਬਲਾਕ ਪ੍ਰਧਾਨ ਵੀ ਗੈਰ ਹਾਜ਼ਰ ਹੈ।
ਕਿਹੜੇ ਵੀਰ?
ਕਿੰਦੂ
ਦੋਨੇ ਬਲਾਕ ਪ੍ਰਧਾਨ ਗੈਰ ਹਾਜ਼ਰ ਹੈ ਜੀ, ਬਲਾਕ ਰੁੜਕਾ, ਬਲਾਕ ਫਿਲੌਰ।
ਉਹ ਨਹੀਂ ਆਏ ਤਾਂ ਉਹਨਾਂ ਅਗਲਿਆਂ ਨੂੰ ਕੋਈ ਕੰਮ ਹੋਊਗਾ, ਮੈਨੂੰ ਇਹਦੇ ਨਹੀਂ।
ਤੁਸੀਂ ਸੱਦਿਆ ਸੀਗਾ ਉਹਨਾਂ ਨੂੰ?
ਅਸੀਂ ਤਾਂ ਸਾਰਿਆਂ ਨੂੰ, ਅਸੀਂ ਤਾਂ ਪੂਰੀ ਜਿਨ੍ਹਾਂ ਨੂੰ ਸਾਡੇ ਮੇਨ ਵਰਕਰ ਹੈ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਤੁਸੀਂ ਆਓ। ਧੰਨਵਾਦ।
Thank.